ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਣੀ ਬਣਾ ਬਣਾਉਣ ਵਾਸਤੇ ਪਾਏ ਆਪਾਂ ਅਠਾਰਾਂ ਕੁੰਡੇ ਪਾਏ ਆ ਜੀ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਣਾ ਸਾਈਡ ਤੇ ਹੈ। ਤੇ ਆਪਾਂ ਜਦੋਂ ਵੀ ਆਪਣਾ ਕੋਟੀ ਸਵੈਟਰ ਬਣਾਉਣਾ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਸੈੱਟ ਕਰਨਾ। ਕੁੰਡੇ ਆਪਾਂ ਆਪਣੇ ਕੋਟੀ ਸਵੈਟਰ ਦੇ ਹਿਸਾਬ ਨਾਲ ਪਾਉਣੇ ਆ ਵੀ ਜਿੰਨੇ ਵੀ ਆਪਾਂ ਨੂੰ ਚਾਹੀਦੇ ਆ। ਤਾਂ ਡਿਜ਼ਾਈਨ ਦੋ ਦੋ ਕੁੰਡਿਆਂ ਦਾ ਜੀ, ਤੇ ਬਹੁਤ ਸੋਹਣਾ ਬਣ ਕੇ ਆਉਂਦਾ। ਜਿਵੇਂ ਆਪਾਂ ਬਜ਼ੁਰਗਾਂ ਵਾਸਤੇ ਕੋਟੀ ਸਵੈਟਰ ਬਣਾਉਣਾ ਹੋਵੇ ਤਾਂ ਬਹੁਤ ਸੋਹਣਾ ਬਣ ਕੇ ਆਉਂਦਾ। ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਤੇ ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਤੁਸੀਂ ਬਹੁਤ ਘੱਟ ਕਰਦੇ ਹੋ। ਤੇ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਇਹ ਆਪਾਂ ਕੁੰਡੇ ਪਾਏ ਸੀ ਤੇ ਆਪਾਂ ਉਲਟੀ ਸਿਲਾਈ ਹੈ ਜਿਹੜੀ ਆਪਣੀ ਪੂਰੀ ਉਲਟੀ ਬਣਾ ਲੈਂਦੇ ਆ ਤੇ ਸਿੱਧੇ ਪਾਸੇ ਜਾ ਕੇ ਆਪਾਂ ਕਰਾਂਗੇ ਡਿਜ਼ਾਈਨ ਸਟਾਰਟ। ਤੇ ਤੁਸੀਂ ਵੀਡੀਓ ਚ ਐਂਡ ਤੱਕ ਜ਼ਰੂਰ ਬਣੇ ਰਹੋ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਹੈ ਪੂਰੀ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹਾਂ, ਸਿੱਧਾ ਬਣਾ ਲਵਾਂਗੇ ਆਪਾਂ ਪਹਿਲਾਂ ਕੁੰਡਾ, ਫਿਰ ਡਿਜ਼ਾਈਨ ਵੈਸੇ ਸਾਈਡ ਤੇ ਜਾ ਕੇ ਵੀ ਇੱਕ ਹੋ ਜਾਂਦਾ। ਜੇ ਆਪਾਂ ਇੱਥੇ ਹੀ ਇੱਕ ਬਣਾ ਲਵਾਂਗੇ ਆਪਣਾ ਡਿਜ਼ਾਈਨ ਫਿਰ ਵੀ ਸੈੱਟ ਆ ਜਾਊਗਾ ਜੀ। ਹੁਣ ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ ਤਾਂ ਇੱਕ ਕੁੰਡਾ ਬਣਾ ਲਵਾਂਗੇ ਇਸ ਤਰ੍ਹਾਂ। ਫਿਰ ਆਪਾਂ ਅੱਗੇ ਆ ਦੋ ਕੁੰਡੇ ਲਵਾਂਗੇ ਇਸ ਧਾਗੇ ਨੂੰ ਖਿੱਚਦੇ ਹੋਏ ਤੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਫਿਰ ਆਪਾਂ ਇੱਥੋਂ ਹੀ ਸਿਲਾਈ ਪਾਵਾਂਗੇ, ਇੱਕ ਲੂਪ ਬਣਾਈ, ਅਗਲੇ ਕੁੰਡੇ ਦੇ ਨਾਲ ਲੈ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ।
ਇੱਧਰ ਵੀ ਆਪਣੇ ਕੋਲ ਇੱਕ ਕੁੰਡਾ ਰਹਿ ਗਿਆ ਤੇ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲੈਂਦੇ ਹਾਂ। ਉਲਟੇ ਪਾਸੇ ਆਪਾਂ ਪੂਰੇ ਕੁੰਡੇ ਉਲਟੇ ਬਣਾ ਲਵਾਂਗੇ। ਇਹ ਡਿਜਾਇਨ ਜੀ ਹਾਲੇ ਇੱਥੇ ਹੀ ਨਹੀਂ ਕੰਪਲੀਟ ਹੁੰਦਾ, ਅਗਲੀਆਂ ਦੋ ਸਿਲਾਈਆਂ 'ਚ ਹੋਰ ਕੰਪਲੀਟ ਹੋਊਗਾ ਤੇ ਤੁਸੀਂ ਜ਼ਰੂਰ ਦੇਖਿਓ ਵੀਡੀਓ ਪੂਰੀ। ਹੁਣ ਆਪਾਂ ਕੁੰਡਾ ਤਾਰਾਂਗੇ। ਹੁਣ ਆਪਾਂ ਫਸਟ ਵਾਲੇ ਕੁੰਡੇ 'ਚ ਹੀ ਇਹਨੂੰ ਬਣਾਵਾਂਗੇ।
ਪੱਕੀ ਲੈਣੀ ਸੀ ਤੇਰੀ।
ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਲਵਾਂਗੇ। ਦੇਖੋ ਜੀ, ਨਿੱਕਾ ਨਿੱਕਾ ਡਿਜਾਇਨ ਆਪਣਾ ਬਣ ਕੇ ਤਿਆਰ ਹੋ ਗਿਆ। ਦੋ ਸਿਲਾਈਆਂ 'ਚ ਹੀ ਬਣ ਜਾਂਦਾ ਡਿਜਾਇਨ। ਅਤੇ ਆਪਾਂ ਇਸ ਤਰ੍ਹਾਂ ਬਦਲ ਬਦਲ ਕੇ ਪਾ ਸਕਦੇ ਹਾਂ। ਅਤੇ ਆਪਾਂ ਜੇ ਸਿੱਧਾ ਪਾਉਂਦੇ ਹਾਂ ਤਾਂ ਆਪਣੇ ਸਿੱਧੀਆਂ ਸਿੱਧੀਆਂ ਲਸਰਾਂ ਬਣਦੀਆਂ।
ਅੱਛਾ, ਉਹ ਆ ਗਿਆ ਪੈਸੇ ਉਹ ਕਰ ਲਾ।
ਅਤੇ ਆਪਾਂ ਤੁਹਾਨੂੰ ਪੂਰਾ ਬਣਿਆ ਦਿਖਾਉਂਦੇ ਹਾਂ।
ਕਿਹਦੇ ਮੋਬਾਈਲ? ਉਹ ਤਾਂ
ਹੁਣ ਦੇਖੋ ਜੀ, ਇਸ ਤਰ੍ਹਾਂ ਬਣਦਾ ਜੀ। ਕਿਸੇ ਵੀ ਰੰਗ 'ਚ ਪਾ ਸਕਦੇ ਹਾਂ,
ਪੰਜ ਹਜ਼ਾਰ ਸੱਤ ਸੌ ਦਾ ਹੈਗਾ।
ਹਰੇਕ ਰੰਗ 'ਚ ਹੀ ਬਹੁਤ ਸੋਹਣਾ ਬਣ ਕੇ ਆਉਂਦਾ। ਦੇਖੋ, ਬਣਦਾ ਵੀ ਬਹੁਤ ਸੋਹਣਾ ਹੈ, ਜੇ ਆਪਾਂ ਸਟ੍ਰੈਚੇਬਲ ਵੀ ਬਣਦਾ।
ਚਲੋ ਕੋਈ ਨਾ, ਦਸ ਹਜ਼ਾਰ ਸੱਤ ਸੌ ਅੱਸੀ ਭਰ ਦੇ।
ਅਤੇ ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਵੀ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਜੀ। ਅਤੇ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਉਮੀਦ ਹੈ ਕਿ ਤੁਹਾਨੂੰ ਡਿਜ਼ਾਇਨ ਬਹੁਤ ਸੋਹਣਾ ਲੱਗੂਗਾ।